ਹਾਂਜੀ, ਪਹੁੰਚ ਗਏ ਆ ਬਾਈ ਜਗਰਾਵਾਂ ਵਾਲੀ ਮੰਡੀ। ਬਰੂਦ ਲਾ ਲਿਆ ਆਪਾਂ ਗੱਡੀ ਚੋਂ, ਰੈਂਬੋ ਨੂੰ ਵੀ ਕਰਾਉਣੇ ਚੈੱਕ। ਬਰੂਦ ਦੀ ਹੋ ਗਈ ਐਂਟਰੀ, ਕਰੋ ਚੈੱਕ ਬਰੂਦ ਨੂੰ ਤੇ ਰੈਂਬੋ ਵੀ ਵਿਖਾਉਣੇ ਆ ਥੋੜੇ ਟਾਈਮ ਤੱਕ। ਤਿਆਰੀ ਸ਼ਾਰੀ ਚੱਲੀ ਜਾਂਦੀ ਹੈ, ਖੁਰਨੀਆਂ ਫੁਰਨੀਆਂ ਲਾ ਦੀਆਂ, ਥੋੜਾ ਸੈਟਿੰਗ ਵੈਟਿੰਗ ਕਰਨ ਵਾਲਾ ਹੀ ਜੁਗਾੜ। ਕਢਾਈ ਐ ਟੇਢਾ ਜਿਹਾ ਕਿਹੜਾ ਕਿਹੜਾ ਇੱਥੇ। ਸ਼ਾਬਾਸ਼। ਆਹ ਨੰਬਰ ਆ ਬਾਈ ਆਪਣਾ, ਕੋਈ ਵੀ ਵੀਰ ਆਵੇ ਤੇ ਸੰਪਰਕ ਕਰ ਸਕਦਾ ਆਪਣੇ ਨੰਬਰ ਤੇ, ਠੀਕ ਆ। ਬਾਕੀ ਜਿਹੜੇ ਵੀ ਆਏ ਮਿਲ ਕੇ ਜਾਇਓ। ਰੈਂਬੋ ਨੂੰ ਵੀ ਤਾਰਦੇ ਆ, ਰੈਂਬੋ ਹਜੇ ਗੱਡੀ 'ਚ ਹੀ ਆ। ਰੈਂਬੋ ਪੂਰੀ ਅੱਚ ਵੀ ਕਰੀ ਜਾਂਦਾ। ਬਸ ਥੋੜਾ ਟਾਈਮ ਹੋਰ ਸਬਰ ਕਰ ਲਓ, ਲਾਉਣੇ ਆ ਇਹਦੇ ਵੀ ਕਰਾਉਣੇ ਦਰਸ਼ਨ ਤੁਹਾਨੂੰ ਤਾਰ ਕੇ। ਹਾਂਜੀ ਬਈ, ਆਹ ਚੱਕੋ ਬਈ, ਕਰਾਤੀ ਐਂਟਰੀ ਆਪਾਂ ਆਪਣੇ ਰੈਂਬੋ ਦੀ ਵੀ। ਤੇ ਵੀਰ ਮੇਰਾ ਵੀਡੀਓ ਤੁਸੀਂ ਸ਼ੇਅਰ ਕਰਨੀ ਆ ਤੇ ਕਮੈਂਟ ਕਰਕੇ ਦੱਸਣਾ ਜ਼ਰੂਰ ਆ ਵੀ ਆਪਣੀ ਤਿਆਰੀ ਤੁਹਾਨੂੰ ਕਿੱਦਾਂ ਲੱਗੀ ਘੋੜਿਆਂ ਦੀ। ਤੇ ਅੱਜ ਬਈ ਮੌਸਮ ਥੋੜਾ ਜਿਹਾ ਖਰਾਬ ਕਰਕੇ ਫਿਰ ਫੁਲਕਾਰੀਆਂ ਫਲਕੂਰੀਆਂ ਆਪਾਂ ਦੇ ਕੇ ਲਿਆਏ, ਪਰ ਫਿਰ ਵੀ ਘੋੜੇ ਥੋੜਾ ਗਰਮ ਹੋ ਜਾਂਦੇ, ਤੁਹਾਨੂੰ ਪਤਾ, ਫਿਰ ਲਾਉਣੀਆਂ ਪਈਆਂ ਤੇ ਜ਼ੋਰ ਮਾਰਦੇ ਨਾ ਆ ਕੇ ਫਿਰ ਮੰਡੀ ਦੇ ਵਿੱਚ ਜਾਨਵਰ ਦੇਖ ਕੇ। ਤੇ ਬਾਕੀ ਜਿਹੜੇ ਵੀ ਵੀਰ ਆਏ ਆਪਾਂ ਨੂੰ ਜ਼ਰੂਰ ਮਿਲ ਕੇ ਜਾਇਓ। ਬਾਕੀ ਜਿਹੜੇ ਵੀਰ ਨੇ ਘੋੜੀ ਮੇਟ ਕਰਾਉਣੀ ਹੈ ਤੇ ਆਪਾਂ ਡਾਕਟਰ ਵੀ ਆਪਣੇ ਨਿਰਮਲ ਹੋਣੀ ਵੀਰ ਬਸ਼ਨੰਦੀ ਵਾਲਾ ਆਉਂਦਾ ਤੇ ਆਪਣੇ ਨਾਲ ਕੰਟੈਕਟ ਕਰ ਸਕਦਾ ਇੱਥੇ ਮੰਡੀ ਜਾ ਕੇ, ਤੇ ਆਪਾਂ ਫਿਰ ਡਾਕਟਰ ਹੋਣਾ ਨਾਲ ਗੱਲਬਾਤ ਕਰ ਲਾਂਗੇ। ਤੇ ਦੋਨੇ ਘੋੜੇ ਆਪਣੇ ਪਹੁੰਚ ਗਏ ਆ ਬਾਈ, ਠੀਕ ਆ। ਤੇ ਵਾਹਿਗੁਰੂ ਮਿਹਰ ਕਰੇ, ਬਸ ਬੱਦਲ ਬਹੁਤ ਆ ਤੇ ਇਹ ਤੋਂ ਥੋੜਾ ਜਿਹਾ ਬਚਤ ਰਵੇ ਤੇ ਚਲ ਸੁੱਕ ਪਕੇ ਦੀ ਮੰਡੀ ਬਹੁਤ ਵਧੀਆ ਲੱਗੂਗੀ। ਤੇ ਬਾਕੀ ਚਲੋ ਜੋ ਮਹਾਰਾਜ ਨੂੰ ਮਨਜ਼ੂਰ ਆ। ਤੇ ਆ ਗਏ ਆ ਬਾਈ, ਤੇ ਆ ਜਾਓ ਮੇਰਾ ਵੀਰ ਤੇ ਦਿਓ ਦਰਸ਼ਨ ਹਨਾ। ਤੇ ਮੈਂ ਕਿਹਾ ਚੱਲ ਛੋਟੀ ਜੀ ਵੀਡੀਓ ਛੱਡੀਏ ਤੇ ਸਾਰੇ ਵੀਰਾਂ ਨੂੰ ਪਤਾ ਲੱਗ ਜਾਂਦਾ ਤੇ ਵੀ ਘੋੜੇ ਮੰਡੀ ਦੇ ਵਿੱਚ ਪਹੁੰਚ ਗਏ ਆ। ਤੇ ਦੋਨੇ ਤੋਂ ਘੋੜੇ ਤੁਹਾਨੂੰ ਕਿਵੇਂ ਲੱਗੇ ਦੱਸਿਓ ਕਮੈਂਟ ਕਰਕੇ। ਆ ਜਾਓ ਫਿਰ।